ਸਤਿ ਸ਼੍ਰੀ ਅਕਾਲ ਜੀ, Punjabanpb31 boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਭੈਣਾਂ ਦੀ ਡਿਮਾਂਡ ਤੇ ਜਿਹੜੇ ਨਿਊ ਆਰਟੀਕਲ ਲੈ ਕੇ ਆਏ ਆ, ਇਹ ਆਰਟੀਕਲ ਰਹਿਣਗੇ ਜੀ organdy ਦੇ ਸੂਟ ਹੈ ਜੀ, ਸ਼ਰਟ ਹੈ ਔਰ ਪ੍ਰਿੰਸੈਸ ਦੀ ਬਾਟਮ ਨਾਲ ਪੇਅਰ ਅਪ ਕੀਤੀ ਹੈ ਜੀ। ਤੇ ਜਿਹੜੀਆਂ ਭੈਣਾਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੀਆਂ ਨੇ, ਤਾਂ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਜਿਹੜੇ ਸੂਟਾਂ ਬਾਰੇ ਮਤਲਬ ਕਿ ਸਾਰਿਆਂ ਨੂੰ ਪਤਾ ਲੱਗ ਸਕੇ। ਆਪਣੀ ਜਿਹੜੀ ਬੁਟੀਕ ਤੇ ਸੇਲ ਆਫਰ ਚੱਲ ਰਿਹਾ ਜੀ, ਆਪਾਂ ਸੇਲ ਆਫਰ ਤੀਆਂ ਦੇ ਫੈਸਟੀਵਲ ਨੂੰ ਮੁੱਖ ਰੱਖਦੇ ਹੋਏ ਲਾਇਆ ਹੋਇਆ ਜੀ। ਇਹ ਸੇਲ ਆਫਰ ਦੇ ਵਿੱਚ ਹੀ ਤੁਹਾਡੇ ਲਈ ਸੂਟ ਲੈ ਕੇ ਆਏ ਆ। ਸੂਟ ਦੀ ਜਿਹੜੀ ਲੁੱਕ ਹੈ, ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ। ਬਹੁਤ ਪਿਆਰੇ ਪਿਆਰੇ ਦੇਖੋ, ਬਹੁਤ ਸੋਹਣੇ ਕਲਰ ਨੇ। ਇਹਨਾਂ ਸੂਟਾਂ ਦੇ ਵਿੱਚ ਆਪਾਂ ਨੂੰ ਤਿੰਨ ਕਲਰ ਮਿਲਣਗੇ। ਫਰਸਟ ਕਲਰ ਮਿਲੇਗਾ ਮਸਟਰਡ ਸ਼ੇਡ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਸੂਟ ਦੀ ਲੁੱਕ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਕਲਰ ਕੰਟਰਾਸਟ ਬਹੁਤ ਸੋਹਣੇ ਨੇ ਸਾਰੇ ਸੂਟਾਂ ਦੇ। ਸੇਲ ਆਫਰ ਦੇ ਵਿੱਚ ਇਹ ਸੂਟ ਲੈ ਕੇ ਆਏ ਆ ਜੀ। ਨਾਲ ਦੀ ਨਾਲ ਜਿਹੜਾ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਆਪਣਾ ਡੀਐਮ ਕਰਕੇ ਜਿਹੜਾ ਆਰਡਰ ਕਨਫਰਮ ਕਰ ਸਕਦੇ ਹੋ ਜੀ ਤੁਸੀਂ। ਮੇਰਾ ਨੰਬਰ ਨੋਟ ਕਰ ਲਓ ਜੀ, 94630 38502। ਤੇ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ। ਤੇ ਤੁਹਾਡੇ ਲਈ ਜਿਹੜਾ ਇਹ ਤੋਹਫਾ ਲੈ ਕੇ ਆਏ ਆ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਜੀ। ਤੇ ਜਾਇਜ਼ ਰੇਟ ਦੇ ਵਿੱਚ ਆਪਾਂ ਤੁਹਾਡੇ ਲਈ ਅੱਜ ਜਿਹੜਾ ਇਹ ਸੂਟ ਲੈ ਕੇ ਆਏ ਆ ਜੀ। ਫਸਟ ਸੂਟ ਤੁਸੀਂ ਚੈੱਕ ਕਰ ਸਕਦੇ ਹੋ, organdy ਦੀ ਸ਼ਰਟ ਰਹੇਗੀ। ਸ਼ਰਟ ਦੀ ਲੁੱਕ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਦੇਖੋ, ਬਹੁਤ ਸੋਹਣੇ ਸੋਹਣੇ ਫਲਾਵਰ ਬਣੇ ਹੋਏ ਨੇ। ਲੇਸ ਨਾਲ ਫਿਨਿਸ਼ਿੰਗ ਦੇ ਕੇ ਆਪਾਂ ਜਿਹੜਾ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ। ਪਾਰਟੀ ਵੇਅਰ ਇਹ ਸੂਟ ਬਣਨਗੇ ਜੀ, ਤੁਸੀਂ ਚੈੱਕ ਕਰ ਸਕਦੇ ਹੋ ਨਾਲ ਜੀ। ਕਲਰ ਕੰਟਰਾਸਟ ਬਹੁਤ ਸੋਹਣਾ ਸੂਟ ਦਾ ਵਿੱਚ ਦੇਖੋ ਜੀ। ਪਿਓਰ organdy ਦਾ ਸ਼ਰਟ ਰਹੇਗੀ, ਸ਼ਰਟ ਦੀ ਕੱਟ 2.5 ਮੀਟਰ ਰਹੇਗੀ ਔਰ ਨਾਲ ਆਪਾਂ ਇਹਦੇ ਸੈਲਫ ਪ੍ਰਿੰਟ ਦੀ ਜਿਹੜੀ ਪ੍ਰਿੰਸੈਸ ਦੀ ਬਾਟਮ ਪੇਅਰ ਅਪ ਕੀਤੀ ਹੈ ਜੀ। ਚੈੱਕ ਕਰੋ ਜੀ, ਮਸਟਰਡ ਸ਼ੇਡ ਦੇ ਵਿੱਚ ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ। ਚੈੱਕ ਕਰੋ ਜੀ ਪ੍ਰਿੰਸੈਸ, ਦੇਖੋ ਜੀ, ਪ੍ਰਿੰਸੈਸ ਦੀ ਬਾਟਮ ਪੇਅਰ ਅਪ ਕੀਤੀ ਹੈ ਜੀ। ਸੈਲਫ ਪ੍ਰਿੰਟ ਦੀ ਬਾਟਮ ਰਹੇਗੀ। ਬਹੁਤ ਪਿਆਰਾ ਜਿਹਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੋਵੇਗਾ ਜੀ। ਚੈੱਕ ਕਰੋ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਰਹੋ ਜੀ ਤੇ ਮੈਨੂੰ ਡੀਐਮ ਕਰਕੇ ਜਿਹੜਾ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਜੀ। ਇਹਨਾਂ ਦੇ ਸੂਟਾਂ ਦੇ ਰੇਟ ਬਾਰੇ ਆਪਾਂ ਤੁਹਾਨੂੰ ਲਾਸਟ 'ਚ ਦੱਸਾਂਗੇ ਜੀ, ਨਾਲ ਦੀ ਨਾਲ ਚੈੱਕ ਕਰੀਏ ਜੀ। ਔਰ ਨੈਕਸਟ ਸ਼ੇਡ ਮਿਲੇਗਾ ਜੀ ਪਿੰਕ ਪੀਚ ਦੇ ਵਿੱਚ, ਬਹੁਤ ਪਿਆਰਾ ਜਿਹਾ ਪਿੰਕ ਪੀਚ ਕਲਰ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਡਿਜ਼ਾਈਨਿੰਗ ਰਹੇਗੀ ਜੀ ਸ਼ਰਟ ਦੀ, 2.5 ਮੀਟਰ organdy ਦੀ ਸ਼ਰਟ ਹੈ ਜੀ ਔਰ ਨਾਲ ਆਪਾਂ ਪ੍ਰਿੰਸੈਸ ਦੀ ਬਾਟਮ ਪੇਅਰ ਅਪ ਕੀਤੀ ਹੈ। ਪਹਿਲਾਂ ਆਪਾਂ ਸ਼ਰਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੁੰਦਾ ਜੀ।
ਪਿਓਰ organdy ਦੇ ਵਿੱਚ। ਨਾਲ ਆਪਾਂ ਜਿਹੜੀ ਇਹ ਬਾਟਮ ਪੇਅਰ ਅਪ ਕੀਤੀ ਹੈ ਜੀ, ਚੈੱਕ ਕਰੋ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਪ੍ਰਿੰਸੈਸ ਦੀ ਬਾਟਮ ਹੈ ਜੀ, ਪਿਓਰ ਕਾਟਨ ਦੀ ਪ੍ਰਿੰਸੈਸ ਦੀ ਬਾਟਮ ਰਹੇਗੀ ਜੀ। 2.5 ਮੀਟਰ ਬਾਟਮ ਦੀ ਕੱਟ ਔਰ 2.5 ਮੀਟਰ ਸ਼ਰਟ ਦੀ ਕੱਟ ਰਹੇਗੀ ਜੀ। ਕਲਰ ਬਹੁਤ ਸੋਹਣਾ ਹੈ ਜੀ। ਪਾਰਟੀ ਵੀਅਰ ਸੂਟ ਬਣ ਕੇ ਰੈਡੀ ਹੋਵੇਗਾ ਜੀ। ਚੈੱਕ ਕਰੋ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਰਹੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਦੇ ਰਿਹਾ ਕਰੋ ਜੀ। ਔਰ ਲਾਸਟ ਕਲਰ ਰਹੇਗਾ ਜੀ, ਬਹੁਤ ਪਿਆਰਾ ਸਾ ਮਿੰਟ ਕਲਰ ਹੈ ਜੀ, ਬਹੁਤ ਪਿਆਰਾ ਜਿਹਾ। ਦੇਖੋ, ਬਹੁਤ ਸਾਰੇ ਕਲਰ ਕੰਟਰਾਸਟ ਬਹੁਤ ਸੋਹਣੇ ਨੇ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਪਿਓਰ organdy ਦਾ ਸ਼ਰਟ ਰਹੇਗੀ ਜੀ, 2.5 ਮੀਟਰ ਬਾਟਮ ਰਹੇਗੀ, 2.5 ਮੀਟਰ ਸ਼ਰਟ ਦਾ ਕੱਪੜਾ ਰਹੇਗਾ ਜੀ। ਲੇਸ ਨਾਲ ਫਿਨਿਸ਼ਿੰਗ ਦੇ ਕੇ ਆਪਾਂ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ ਜੀ। ਸ਼ਰਟ ਦੀ ਲੁੱਕ ਚੈੱਕ ਕਰ ਲਓ ਜੀ। ਪ੍ਰਿੰਸੈਸ ਦੀ ਬਾਟਮ ਪੇਅਰ ਅਪ ਕੀਤੀ ਹੈ ਜੀ, ਸੈਲਫ ਪ੍ਰਿੰਟ ਦੀ ਬਾਟਮ। ਬਹੁਤ ਪਿਆਰਾ ਜਿਹਾ ਕਲਰ ਹੈ ਜੀ, ਚੈੱਕ ਕਰੋ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਰਹੋ ਜੀ। ਹਾਂਜੀ, ਦੁਬਾਰਾ ਕਲਰ ਰਿਪੀਟ ਕਰ ਦਿੰਦੇ ਆ ਜੀ। ਬਹੁਤ ਪਿਆਰਾ ਸਾ ਮਿੰਟ ਕਲਰ ਹੈ ਜੀ ਔਰ ਪਿੰਕ ਪੀਚ ਕਲਰ ਹੈ ਜੀ। ਔਰ ਇਹਨਾਂ ਦੇਖੋ, ਮਸਟਰਡ ਸ਼ੇਡ ਦੇ ਵਿੱਚ ਬਹੁਤ ਕਲਰ ਕੰਟਰਾਸਟ ਬਹੁਤ ਸੋਹਣੇ ਨੇ ਸਾਰੇ ਸੂਟਾਂ ਦੇ। ਪਾਰਟੀ ਵੇਅਰ ਸੂਟ ਬਣਨਗੇ ਜੀ ਇਹ। ਨਾਲ ਟਾਈ ਐਂਡ ਡਾਈ ਦਾ ਦੁਪੱਟਾ ਡਾਈ ਕਰਵਾ ਕੇ ਆਪਾਂ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ ਜੀ। ਤੇ ਇਹਨਾਂ ਸੂਟਾਂ ਦਾ ਰੇਟ ਰਹੇਗਾ 900 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ, ਚੈੱਕ ਕਰੋ ਜੀ। ਔਰ ਇੱਕ ਇਹ ਨਾਲ ਆਪਾਂ ਲਾਸਟ ਆਪਣੇ ਕੋਲੇ ਪੀਸ, ਮਤਲਬ ਕਿ ਸੂਟ ਬਚਿਆ ਸੀ, ਇਹ ਵੀ ਸੇਲ ਆਫਰ ਦੇ ਵਿੱਚ ਹੀ ਹੈ ਜੀ। ਤੁਸੀਂ ਇਹਦਾ ਕਲਰ ਚੈੱਕ ਕਰ ਸਕਦੇ ਹੋ, ਗ੍ਰੇ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਬਰਬਰੀ ਦੇ ਟਿਨ ਟਿਨ ਬਰਬਰੀ ਦਾ ਇਹ ਸੂਟ ਰਹੇਗਾ ਜੀ। ਗ੍ਰੇ ਸ਼ੇਡ ਦੇ ਵਿੱਚ ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਨਾਲ ਆਪਾਂ ਇਹਦੀ ਬਾਟਮ, ਸੈਲਫ ਪ੍ਰਿੰਟ ਦੀ ਬਾਟਮ ਪੇਅਰ ਅਪ ਕੀਤੀ ਹੈ ਤੇ ਇਹਦਾ ਰੇਟ ਵੀ ਰਹੇਗਾ 900 ਰੁਪਏ, ਸ਼ਿਪਿੰਗ ਫ੍ਰੀ ਰਹੇਗਾ ਜੀ। ਚੈੱਕ ਕਰੋ ਜੀ। ਸਕਰੀਨਸ਼ਾਟ ਲੈਂਦੇ ਰਹੋ ਨਾਲ ਦੀ ਨਾਲ ਤੇ ਆਪਣਾ ਆਰਡਰ ਹੈ ਜਿਹੜਾ ਜਲਦੀ ਤੋਂ ਜਲਦੀ ਬੁੱਕ ਕਰਵਾ ਦਿਓ ਜੀ, ਕਿਉਂਕਿ ਕਈ ਵਾਰ ਜਿਹੜੇ ਇਹ ਸੂਟ ਪਹਿਲਾਂ ਹੀ ਸੇਲ ਹੋ ਜਾਂਦੇ ਨੇ ਤਾਂ ਭੈਣਾਂ ਸੂਟ ਲੈਣ ਤੋਂ ਰਹਿ ਜਾਂਦੀਆਂ ਨੇ ਜੀ। ਐਂਡ ਤੱਕ ਵੀਡੀਓ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।